ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਚੱਲ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਫਿਰ ਤੁਹਾਨੂੰ ਪਤਾ ਹੀ ਹੈ ਇੱਥੋਂ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮਮਦੋਟ, ਮਮਦੋਟ ਵਾਲਾ ਉਧਰ ਆਨੰਦਪੁਰ ਸਾਹਿਬ ਕਨੀ ਐਂ ਕਰਤਾ ਸਰ। ਹੁਣ ਜਮਾ ਸੈੱਟ ਨੇ, ਕਹਿੰਦੇ ਜਮਾ ਠੀਕ। ਨਾਲੇ ਮੈਂ ਕਿਹਾ ਰਜਿਸਟਰੀ ਨਹੀਂ ਕਰਨੀ ਤੁਸੀਂ, ਤੁਸੀਂ ਹੋਰ ਕੰਮ ਕਰੋ। ਸਾਡੀ ਨੀਅਤ 'ਚ ਖੋਟ ਨਹੀਂ ਹੈਗਾ, ਅਸੀਂ ਪੰਜਾਬ ਪੱਖੀ ਹਾਂ, ਸਾਡੇ ਦਿਲ 'ਚ ਪੰਜਾਬ ਧੜਕਦਾ। ਅਸੀਂ ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਅਸੀਂ।